ਇਹੋ ਜਿਹੀ ਗਰਮੀ ਦੇ ਵਿੱਚ, ਤੇ ਹੋਰ ਸਮਾਨ ਘਰ ਦਾ ਜਦੋਂ ਇਕੱਠਾ ਹੋ ਜਾਊਗਾ, ਇਕੱਠਾ ਲੈ ਕੇ ਆਵਾਂਗੇ। ਇੱਕ ਸਬਰ ਸੀ। ਪਰ ਆਨਲਾਈਨ ਅੱਧੀ ਰਾਤ ਨੂੰ ਇੱਕ ਪੈਨ ਚਾਹੀਦਾ ਤੇ ਆਰਡਰ ਕਰ ਦੋ। ਵੇਸਟ ਆਫ ਮਨੀ, ਸਬਰ ਖਤਮ। ਔਰ ਜਦੋਂ ਅਸੀਂ ਸਬਰ ਕਰਦੇ ਸੀ ਨਾ, ਤੇ ਉਹ ਜਦੋਂ ਇਕੱਠੀਆਂ ਚੀਜ਼ਾਂ ਦੀ ਲਿਸਟ ਬਣਦੀ ਸੀ, ਫਿਰ ਬਜਟ ਸੈੱਟ ਕੀਤਾ ਜਾਂਦਾ ਸੀਗਾ ਕਿ ਆਪਾਂ ਆਹੀ ਚੀਜ਼ਾਂ ਲੈਣੀਆਂ, ਜ਼ਿਆਦਾ ਜ਼ਰੂਰੀ ਆਹੀ ਚੀਜ਼ਾਂ ਆ। ਹੁਣ ਜਦੋਂ ਅਸੀਂ ਆਨਲਾਈਨ ਵੇਸਟ ਆਫ ਮਨੀ ਕਰਾਂਗੇ, ਇੱਕ ਜਾਣਾ ਕਮਾਉਣ ਵਾਲਾ ਤੇ ਪੰਜ ਜਾਣੇ ਆਨਲਾਈਨ ਸ਼ਾਪਿੰਗ ਕਰਨ ਵਾਲੇ, ਘਰ 'ਚ ਕਲੇਸ਼ ਪੈਣਾ ਹੀ ਪੈਣਾ ਹੈ। ਜਦੋਂ ਅਸੀਂ ਹੱਦ ਤੋਂ ਬਾਹਲਾ ਕਿਸੇ ਵੀ ਚੀਜ਼ ਵਿੱਚ ਅੱਗੇ ਵਧਦੇ ਹਾਂ, ਉਹ ਸਾਡੇ ਨੁਕਸਾਨ ਦੇ ਲਈ ਆ। ਵਚਨ 'ਚ ਲਿਖਿਆ ਨਾ, ਜੇ ਸ਼ਹਿਦ ਆ ਤੇ ਬਾਹਲਾ ਨਾ ਖਾ, ਇਹ ਨਾ ਹੋਵੇ ਖਾ ਕੇ ਉਗਲੱਛ ਦਵੇਂ। ਉਹ ਵੀ ਲਿਮਿਟ ਵਿੱਚ ਰਹਿ ਕੇ, ਕੋਈ ਚੰਗੀ ਚੀਜ਼ ਆ ਨਾ, ਤੇ ਉਹਨੂੰ ਵੀ ਜਿੰਨਾ ਲਿਮਿਟ ਵਿੱਚ ਰਹਿ ਕੇ ਯੂਜ਼ ਕੀਤਾ ਜਾਏ, ਓਨਾ ਹੀ ਜ਼ਿਆਦਾ ਫਾਇਦੇਮੰਦ ਆ। ਅੱਜ ਕੋਈ ਲਾਈਨ ਵਿੱਚ ਲੱਗਣ ਦੇ ਲਈ ਰਾਜੀ ਨਹੀਂ।